ਜਨ ਨਾਨਕ ਸਤਿਗੁਰ ਪੂਜਿਆ, ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਰਾਵਾ।
ਕਿਨਹੀ ਬਣ ਜਿਆ ਕਾਂਸੀ ਤਾਂਬਾ ਸੰਤੋ ਬਣ ਜਿਆ ਸੰਤੋ ਐਸੀ ਖੇਪ ਹਮਦਾ। ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪਰਮ ਸਨਮਾਨਯੋਗ ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਜਿਸ ਬਾਬਾ ਗੁਰਪਾਲ ਸਿੰਘ ਜੀ ਅਤੇ ਸਾਰੀ ਨਗਰ ਦੀ, ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਮਹਾਂਪੁਰਸ਼ਾਂ ਦੀਆਂ ਮਿੱਠੀਆਂ ਪਿਆਰੀਆਂ ਯਾਦਾਂ ਆਪਾਂ ਸਾਰੇ ਮਨਾਉਂਦੇ ਹਾਂ। ਆਓ ਸਮੇਂ ਅਨੁਸਾਰ ਇੱਕ ਸ਼ਬਦ ਦੀ ਹਾਜ਼ਰੀ, ਕਿਉਂਕਿ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਪੂਜਿਆ, ਸੰਗਤ ਜੀ ਸੱਚ ਜਾਣਿਆ ਜੇ, ਜਿਨ੍ਹਾਂ ਨੇ ਤਾ ਉਮਰ ਸਾਰੀ ਉਮਰ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ ਤੇ ਗੁਰੂ ਨਾਨਕ ਨੂੰ ਜੀਵਨ ਦਾ ਆਧਾਰ ਬਣਾ ਕੇ ਗੁਰੂ ਨਾਨਕ ਦੇ ਚਰਨਾਂ ਦੀ ਪੂਜਾ ਕੀਤੀ ਹੈ ਤੇ ਗੁਰੂ ਨਾਨਕ ਉਹਨਾਂ ਦੀ ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਲੱਗਦੇ ਨੇ ਉਹ ਸੰਸਾਰ ਤੇ ਨਾ ਵੀ ਹੋਣ ਸਰੀਰ ਕਰਕੇ, ਫਿਰ ਵੀ ਜਨ ਸੋਹਣੇ ਤਿਨ ਕੋ ਪਰਜਾ ਪੂਜਣ ਆਈ। ਆਓ ਸ਼ਬਦ ਨਾਲ ਸਾਰੇ ਜੁੜਨਾ ਕਰੀਏ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ।
ਬੱਚਿਆਂ ਨੂੰ ਸਿੱਖੀ ਨਾਲ ਵੀ ਜੋੜਿਆ ਜਾਂਦਾ ਹੈ। ਇਹ ਹੈ ਜਨਮ ਮਰਨ ਦੋਹੋ ਮੈਂ ਨਾਹੀ ਜਨ ਪਰ ਉਪਕਾਰੀ।
ਨਾਮ ਰਹੂਗਾ ਰਹਿਣਗੇ ਸਾਧੂ, ਝੂਠ ਦਾ ਪਸਾਰਾ ਦੁਨੀਆ। ਨਾਮ ਰਹੂਗਾ,
ਨਾਮ ਰਹੂਗਾ ਰਹਿਣਗੇ ਸਾਧੂ, ਝੂਠ ਦਾ ਪਸਾਰਾ ਦੁਨੀਆ। ਰਹਿਣਗੇ ਸਾਧੂ, ਝੂਠ ਦਾ ਪਸਾਰਾ ਦੁਨੀਆ।
ਨਾਮ ਰਹੂਗਾ ਰਹਿਣਗੇ ਸਾਧੂ, ਝੂਠ ਦਾ ਪਸਾਰਾ ਦੁਨੀਆ। ਨਾਮ
ਝੂਠ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ, ਝੂਠ ਦਾ ਪਸਾਰਾ ਦੁਨੀਆ। ਨਾਮ ਰਹੋ ਸਾਧੂ ਰਹਿਓ।
ਸਿਖਲਾਈ ਕੈਂਪ ਜਿਹੜਾ ਰਿਲੀਜ਼ ਕਰਨਾ, ਸਮੁੱਚੀ ਜਿਹੜੀ ਸਿੱਖ ਪੰਥ ਦੀ ਮਹਾਨ ਸ਼ਖਸੀਅਤਾਂ ਬੈਠੀਆਂ ਨੇ ਸਟੇਜ ਤੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਜਿਹੜਾ ਗੱਤਕਾ ਜਿਹੜਾ ਸਿਖਲਾਈ ਕੈਂਪ, ਜਿਹੜਾ ਗੁਰਮਤਿ ਸਿਖਲਾਈ ਕੈਂਪ ਹੈ ਜਿਹੜਾ ਇਹ 24 ਮਾਰਚ ਤੋਂ ਲੈ ਕੇ 30 ਮਾਰਚ ਤੱਕ ਜਿਹੜਾ ਲੱਗਣਾ ਹੈ, ਉਹਦੇ ਬਾਰੇ ਉਹਦਾ ਜਿਹੜਾ ਪੋਸਟਰ ਰਿਲੀਜ਼ ਕਰਨਾ ਹੈ। ਮੈਂ ਬੇਨਤੀ ਕਰੂੰਗਾ ਡਾਕਟਰ ਗੁਰਪ੍ਰੀਤ ਕੌਰ ਜੀ ਡਰਾਈਵਰ ਤੇ ਸਪੋਰਟ ਕਰਦੇ ਆ, ਉਹਦੇ ਬਾਰੇ ਜ਼ਰੂਰ ਜਾਣਕਾਰੀ ਬਾਅਦ ਦੇਵਾਂਗੇ। ਲੱਗਣਾ ਇਹਨਾਂ ਨੇ, ਹਾਂ ਬਾਬਾ ਜੀ ਦਾ ਨਾਮ। ਆਓ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਜੋ, ਹਾਂਜੀ ਹਾਂਜੀ, ਪੰਜ ਪਿਆਰਿਆਂ ਦਾ ਸਨਮਾਨ ਹੈ ਜਿਹੜਾ ਉਹ ਸਤਿਕਾਰਯੋਗ ਸ਼੍ਰੀਮਾਨ ਬਾਬਾ ਸੰਤ ਬਾਬਾ ਗੁਰਪਾਲ ਸਿੰਘ ਜੀ ਉਹ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਅਤੇ ਪੱਤਰਕਾਰ ਸਾਡੇ ਸ਼੍ਰੀ ਸੁਰਿੰਦਰਪਾਲ ਜੀ, ਰੇਸ਼ਮ ਸਿੰਘ ਜੀ ਦਾਦੂ ਪੱਤਰਕਾਰ, ਜਸਪਾਲ ਸਿੰਘ ਜੀ ਪੱਤਰਕਾਰ, ਜਿਹਨੇ ਵੀ ਆਏ ਹੋਏ ਨੇ ਪ੍ਰੈਸ ਤੋਂ ਮੇਰੇ ਸਾਰੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ। ਸਰਦਾਰ ਜਿੰਦਰ ਸਿੰਘ ਜੀ ਰਾਣਾ ਮੈਨੇਜਰ ਗੁਰਦੁਆਰਾ ਚਿੱਲਾ ਸਾਹਿਬ ਸਿਰਸਾ, ਉਹਨਾਂ ਦਾ ਵੀ ਧੰਨਵਾਦ। ਅਤੇ ਸਰਦਾਰ ਜਗਤਾਰ ਸਿੰਘ ਜੀ ਮਾਨ ਮੈਂਬਰ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ ਜੀ। ਬੋਲੇ ਸੋ ਨਿਹਾਲ। ਪਾਤਸ਼ਾਹੀ ਦਸਵੀਂ ਰਜਿੰਦਰ ਸਿੰਘ ਜੀ ਰਾਣਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਚਿੱਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਨੇਜਰ ਸਾਹਿਬ ਜੀ ਦਾ।
ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਚੇਚੇ ਤੌਰ ਤੇ ਪਹੁੰਚੇ ਸਿੰਘ ਸਾਹਿਬਾਨ ਗਿਆਨੀ ਜਗਤਾਰ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ, ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇਵਾਲ, ਸੰਤ ਬਾਬਾ ਪ੍ਰੀਤਮ ਸਿੰਘ ਜੀ ਮਲੜੀ ਵਾਲੇ, ਭਾਈ ਜਗਸੀਰ ਸਿੰਘ ਜੀ ਮੰਗਿਆਣਾ SGPC member ਅਤੇ ਹੋਰ ਪਤਵੰਤੇ ਸੱਜਣ, ਸਾਡੇ ਪੰਥ ਦੇ ਮਹਾਨ ਸ਼ਖਸੀਅਤਾਂ ਜਿੰਨੀਆਂ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਨਾਮ ਨਹੀਂ ਦਾਸ ਨੂੰ ਪਤਾ, ਅਸੀਂ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ।
ਮੈਡਲ ਦਾ ਇਨਾਮ ਹਾਸਲ ਕੀਤਾ ਹੈ ਨੈਸ਼ਨਲ ਪੱਧਰ ਤੇ ਮਨਿੰਦਰ ਸਿੰਘ ਜੀ, ਰਾਜਵੀਰ ਸਿੰਘ ਜੀ, ਇਹਨਾਂ ਨੇ ਸਟੇਟ ਪੱਧਰ ਤੇ ਤੀਜਾ ਸਥਾਨ ਆ ਜਿਹੜਾ।
ਬੇਨਤੀ ਹੈ ਬੱਚਿਆਂ ਨੂੰ ਕਿ ਉਹ ਕਾਕਾ ਅਰਸ਼ਦੀਪ ਸਿੰਘ ਜੀ, ਜਿਨ੍ਹਾਂ ਨੇ
ਮਾਰਸ਼ਲ ਆਰਟ ਦੇ ਵਿੱਚ ਨੈਸ਼ਨਲ ਪੱਧਰ ਤੱਕ ਖੇਡ ਕੇ ਮੱਲਾਂ ਮਾਰਨ ਵਾਲੇ ਸਾਡੇ ਵਿਦਿਆਰਥੀ ਅਰਸ਼ਦੀਪ ਸਿੰਘ, ਉਹਨਾਂ ਦਾ ਸਨਮਾਨ ਹੋਣਾ ਹੈ। ਉਹਨਾਂ ਤੋਂ ਬਾਅਦ ਦੋ ਖਿਡਾਰੀ ਜਿਹੜੇ ਹੈ, ਮਨਿੰਦਰ ਸਿੰਘ ਜੀ ਅਤੇ ਰਾਜਵੀਰ ਸਿੰਘ, ਉਹਨਾਂ ਖਿਡਾਰੀਆਂ ਦਾ ਸਨਮਾਨ ਹੋਣਾ ਹੈ। ਸਮੁੱਚੇ
ਦੇ ਵਿੱਚ ਬਹੁਤ ਵੱਡਾ ਮਾਣ ਜਿਹੜਾ ਰੁਤਬਾ ਹਾਸਲ ਕੀਤਾ ਹੈ, ਇਹਨਾਂ ਬੱਚਿਆਂ ਦਾ ਸਨਮਾਨ ਜਿਹੜੇ ਪਾਵਨ ਪਵਿੱਤਰ ਪੰਡਾਲਾਂ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ ਜੀ। ਬੋਲੇ ਸੋ ਨਿਹਾਲ, ਨਿਹਾਲ। ਜਿੰਨੇ ਵੀ ਮਹਾਪੁਰਸ਼ ਅਤੇ ਹਰਿਆਣਾ ਸੁਗਰਦੁਆਰਾ
ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਕੁਲ ਕਾਇਨਾਤ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ, ਉਹਨਾਂ ਦੀ ਸਾਲਾਨਾ ਮਿੱਠੀ ਯਾਦ ਦੇ ਵਿੱਚ ਅੱਜ ਦੇ ਇਹਨਾਂ ਮਹਾਨ ਗੁਰਮਤਿ ਸਮਾਗਮ ਵਿੱਚ ਹਾਜ਼ਰੀਨ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਹਜ਼ੂਰ ਦੀ ਬਖਸ਼ਿਸ਼ ਕੀਤੀ ਗੁਰ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਵਾਂਝੀ ਨਾ ਰਵੇ, ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਰੀਰ ਆਪਾਂ ਗੁਰੂ ਚਰਨਾਂ 'ਚ ਬੈਠੇ ਆ, ਫਤਿਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹਮੇਸ਼ਾ। ਔਰ ਜਦੋਂ ਸਾਡੀ ਫਤਿਹ ਚੜ੍ਹਦੀ ਕਲਾ ਵਿੱਚ ਹੈ ਤੇ ਅਸੀਂ ਸਦਾ ਹੀ ਚੜ੍ਹਦੀ ਕਲਾ ਵਿੱਚ ਰਵਾਂਗੇ। ਆਉਂਦੇ ਤੇ ਆਪਣਾ ਵੀ ਓਨਾ ਹੀ ਫਰਜ਼ ਹੈ ਕਿ ਅਸੀਂ ਫਤਿਹ ਦੀ ਸਾਂਝ ਗੱਜ ਵੱਜ ਕੇ ਹੀ ਪਾਉਣੀ ਹੁੰਦੀ, ਕਿਉਂਕਿ ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋੜ, ਗੁਰਸਿੱਖ ਸਿਉ ਗੁਰਸਿੱਖ ਮਿਲੇ ਖਿਲੇ ਹੈ 7 ਕਰੋੜ। ਸਾਡਾ ਤੇ ਰੋਮ ਰੋਮ, ਸਾਡਾ ਹਸਤ ਕਮਲ, ਸਾਡੇ ਨੇਤਰ, ਸਾਡੇ ਮੁਖ ਦੇ ਦੰਦ, ਸਾਡਾ ਸਰੀਰ ਦਾ ਰੋਮ ਰੋਮ ਪਵਿੱਤਰ ਹੋ ਜਾਂਦਾ ਫਤਿਹ ਬੁਲਾਉਣ ਲੱਗਿਆ। ਇਸ ਕਰਕੇ ਫਤਿਹ ਜਿਹੜੀ ਹੈ ਉਹ ਆਪਾਂ ਸੰਕੋਚਣਾ ਨਹੀਂ, ਫਤਿਹ ਬੁਲਾਉਣ ਲੱਗਿਆ ਗੱਜ ਕੇ ਫਤਿਹ ਬੁਲਾਉਣੀ। ਦੁਬਾਰਾ ਫੇਰ ਸਾਰੀਆਂ ਭੈਣਾਂ ਨੂੰ, ਵੀਰ ਬਜ਼ੁਰਗ ਸਾਰੇ ਗੁਰੂ ਚਰਨਾਂ 'ਚ ਸਜੇ ਹੋ, ਗੱਜ ਕੇ ਦੁਬਾਰਾ ਫੇਰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਸਾਲਾਨਾ ਯਾਦ ਦੇ ਵਿੱਚ ਇਹਨਾਂ ਗੁਰਮਤਿ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹੋ, ਜਿੱਥੇ ਆਪ ਜੀ ਨੇ ਇਤਿਹਾਸਕ ਵਿਚਾਰਾਂ, ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹੈ, ਉੱਥੇ ਹੀ ਅੱਜ ਇਸ ਪਾਵਨ ਸਥਾਨ ਵੱਲੋਂ ਚਲਾਏ ਜਾ ਰਹੇ ਦੁਨਿਆਈ ਵਿੱਦਿਆ ਦੇ ਕੇਂਦਰ ਦੀ ਵੀ ਗੱਲ ਹੋਈ। ਸਾਨੂੰ ਜਦੋਂ ਗੁਰੂ ਚਰਨਾਂ ਵਿੱਚ ਆਉਣੇ ਤੇ ਸਾਨੂੰ ਇਹ ਬਖਸ਼ਿਸ਼। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਸਿੰਘ ਸਾਹਿਬ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਜਿਨ੍ਹਾਂ ਨੇ ਆਪਣੀ ਹਾਜ਼ਰੀ ਲਵਾਈ। ਧੰਨ ਧੰਨ ਬਾਬਾ ਜਾਰਾ ਪੀਰ ਜੀ, ਜਿਨ੍ਹਾਂ ਦੇ ਨਾਲ ਗੁਰੂ ਸਰਯੋਧੇ ਵਾਲੇ ਮਹਾਂਪੁਰਸ਼ਾਂ ਦਾ ਵੀ ਧੰਨਵਾਦ। ਆਓ ਮਹਾਂਪੁਰਸ਼ਾਂ ਪਾਸੋਂ ਆਪਾਂ ਗੁਰੂ ਕਾ ਹਰਜਸ ਕੀਰਤਨ ਹੈ ਜਿਹੜਾ ਉਹ ਸਰਵਣ ਕਰਨ ਦੇ। ਹਾਂਜੀ, ਸਰਦਾਰ ਕੁਲਦੀਪ ਸਿੰਘ ਜੀ ਫਗੂ ਅਤੇ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਆ ਜਿਹੜਾ ਹੋ ਰਿਹਾ। ਜਾਣਾ ਜੀ, ਚਲੋ ਤੁਸੀਂ ਵੀ ਸਨਮਾਨ ਲੈ ਲਿਓ ਜੀ। ਬਾਬ ਉਹਨਾਂ ਨੇ ਵੀ ਜਾਣਾ, ਉਹਨਾਂ ਦਾ ਵੀ ਸਨਮਾਨ ਆ ਜਿਹੜਾ ਹੋ ਚੁੱਕਿਆ ਹੈ। ਆਓ ਮਹਾਂਪੁਰਸ਼ਾਂ ਪਾਸੋਂ ਆਪਾਂ ਸਰਵਣ ਕਰਨ ਦੀ ਖੇਚਲ।
ਸਿੰਘ ਸਾਹਿਬ, ਤੁਸੀਂ ਸੰਤ ਬਾਬਾ ਕਰਮ ਸਿੰਘ ਜੀ ਦੀ 7ਵੀਂ ਵਰਸੀ ਉੱਤੇ ਸਮਾਗਮ ਤੇ ਆਏ ਹੋ, ਇਸ ਬਾਰੇ ਕੀ ਕਹਿਣਾ ਚਾਹੋਗੇ?
ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਐਸੇ ਸਾਧੂ ਸੰਤ ਜਦੋਂ ਅਕਾਲ ਪੁਰਖ ਪਰਮੇਸ਼ਰ ਵੱਲੋਂ ਵਰਸਾਏ ਹੋਏ ਧਰਤੀ ਤੇ ਆਉਂਦੇ ਹਨ ਤੇ ਉਹਨਾਂ ਬਾਰੇ ਗੁਰਬਾਣੀ ਵੀ ਕਹਿੰਦੀ, ਜਨਮ ਮਰਨ ਦੁਖ ਹਉ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਅੱਜ ਗੁਰਦੁਆਰਾ ਚੋਰਮਾਰ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ, ਜੋ 8 ਮਾਰਚ 2018 ਨੂੰ ਅਕਾਲ ਪੁਰਖ ਪਰਮਾਤਮਾ ਦੇ ਸੱਦੇ ਅਨੁਸਾਰ ਸੱਚਖੰਡ ਪਿਆਰਨਾ ਕਰ ਗਏ ਸਨ, ਉਹਨਾਂ ਦੀ 7ਵੀਂ ਬਰਸੀ ਤੇ ਅੱਜ ਸੰਤ ਬਾਬਾ ਗੁਰਪਾਲ ਸਿੰਘ ਜੀ ਸਮੁੱਚੇ ਪ੍ਰਬੰਧ ਵੱਲੋਂ ਅਤੇ ਇਲਾਕੇ ਭਰ ਦੇ ਸਾਧੂ ਸੰਤ ਮਹਾਂਪੁਰਸ਼ਾਂ ਵੱਲੋਂ ਇਸ ਪਾਵਨ ਸਥਾਨ ਵਿਖੇ ਸਮਾਗਮ ਹੋ ਰਹੇ ਹਨ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਜਿੱਥੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਮਹਾਂਪੁਰਖਾਂ ਵੱਲੋਂ ਵੱਖ-ਵੱਖ ਮੈਡੀਕਲ ਕੈਂਪ ਜਿਹੜੇ ਹਨ ਉਹ ਲਗਾਏ ਗਏ ਹਨ ਕਿ ਮੈਡੀਕਲ ਕੈਂਪ ਦੇ ਵਿੱਚ ਜਿੰਨੇ ਵੀ ਕੋਈ ਮਰੀਜ਼ ਆਏ ਉਹਨਾਂ ਨੂੰ ਮੁਫਤ ਸਹੂਲਤ ਦੇ ਕੇ ਉਹਨਾਂ ਚੈੱਕਅਪ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਣਾ। ਤੇ ਇਸ ਪਾਵਨ ਸਥਾਨ ਵਿਖੇ ਹੋਰ ਵੀ ਬਹੁਤ ਸਾਰੀਆਂ ਵੱਡੀਆਂ ਸੇਵਾਵਾਂ ਜਿਵੇਂ ਸਕੂਲ ਅਤੇ ਧਾਰਮਿਕ ਸੇਵਾਵਾਂ ਦਾ ਵੀ ਬਹੁਤ ਵੱਡਾ ਇੱਥੇ ਜਿਹੜਾ ਹੈ ਉਹ ਮਹਾਂਪੁਰਖਾਂ ਵੱਲੋਂ ਚਲਾਇਆ ਜਾ ਰਿਹਾ ਮਿਸ਼ਨ ਹੈ। ਸੋ ਗੁਰੂ ਚਰਨਾਂ 'ਚ ਅਰਦਾਸ ਹੈ ਕਿ ਜਿੱਥੇ ਸੰਤ ਬਾਬਾ ਕਰਮ ਸਿੰਘ ਉਹਨਾਂ ਨੇ ਇੱਥੇ ਵੱਡੀਆਂ ਸੇਵਾਵਾਂ ਕੀਤੀਆਂ, ਉੱਥੇ ਸੰਤ ਬਾਬਾ ਗੁਰਪਾਲ ਸਿੰਘ ਜੀ ਉਹਨਾਂ ਨੂੰ ਸਮੁੱਚੇ ਜਥੇ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤੇ ਆਪਣੇ ਦਰ ਘਰ ਦੀਆਂ ਸੇਵਾਵਾਂ ਲੈ ਕਰਕੇ ਨਿਵਾਜਣ। ਸੋ ਐਸੇ ਸਾਧੂ ਸੰਤਾਂ ਦੇ ਚਰਨਾਂ ਤੇ ਸਦਾ ਵਾਸਤੇ ਨਮਨ ਹੈ ਜੀ।
ਪਿਛਲੇ ਦਿਨਾਂ ਤੋਂ ਲੈ ਕੇ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਹਿਮਾਚਲ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਝੰਡੇ ਲਾਏ ਜਾ ਰਹੇ ਨੇ, ਨਾ ਕਿ ਉਹ ਜਿਹੜੇ ਜਾ ਰਹੇ ਨੇ ਯਾਤਰੀ, ਉਹਨਾਂ ਵੱਲੋਂ ਕੋਈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਤਾਂ ਉਸ ਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਪੰਜਾਬ ਨੇ ਕੀ ਫੈਸਲਾ ਲਿਆ?
ਬਿਲਕੁਲ ਜੀ, ਸ੍ਰੀ ਅਕਾਲ ਤਖਤ ਵੱਲੋਂ ਵੀ ਸਿੰਘ ਸਾਹਿਬ ਵੱਲੋਂ ਇਹ ਜਿਹੜਾ ਐਕਸ਼ਨ ਲਿਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਹੋਏ ਹਨ ਕਿ ਉਹ ਹਿਮਾਚਲ ਦੀ ਸਰਕਾਰ ਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜੀ ਗੱਲਬਾਤ ਕਰੇ, ਕਿਉਂਕਿ ਸਾਡੇ ਨੌਜਵਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਡੇ ਨਾਇਕ ਨੇ ਤੇ ਉਹ ਹਰ ਇੱਕ ਨੌਜਵਾਨ ਦੀ ਦਿਲ ਦੀ ਧੜਕਣ ਹੈ। ਇਸ ਕਰਕੇ ਨੌਜਵਾਨਾਂ ਵਿੱਚ ਇਹ ਜੋਸ਼ ਹੁੰਦਾ ਹੈ ਤੇ ਜੋ ਸਰਕਾਰਾਂ ਵੱਲੋਂ ਇਹ ਸਾਡੇ ਨੌਜਵਾਨਾਂ ਤੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਾਂ ਉਹਨਾਂ ਨੂੰ ਧੱਕੇ ਨਾਲ ਰੋਕਣਾ, ਮਹਾਂਪੁਰਖਾਂ ਦੀ ਫੋਟੋ ਲਾਉਣੀ, ਇਹ ਵਾਜਬ ਨਹੀਂ ਹੈ। ਹਾਂ, ਇੱਥੇ ਨਾਲ ਹੀ ਅਸੀਂ ਜਿਹੜੇ ਆਪਣੇ ਜਿੰਨੇ ਸਾਡੇ ਨੌਜਵਾਨ ਜਾਂਦੇ ਹਨ, ਉਹ ਕਿਸੇ ਸਟੇਟ ਵਿੱਚ ਜਾਂਦੇ ਹਨ, ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਆਪਣੇ ਵਹੀਕਲ ਦੇ ਜਿਹੜੇ ਹਨ ਕਾਗਜ਼ ਵਗੈਰਾ ਉਹ ਸਾਰੇ ਪੂਰਨ ਕਰਕੇ ਜਾਣ ਤੇ ਨਾਲ ਜਿਹੜਾ ਹੈ ਜਿੱਥੇ ਮਹਾਂਪੁਰਖਾਂ ਦੀ ਫੋਟੋ ਲਗਾਈ ਹੈ ਉੱਥੇ ਆਪਾਂ ਵੀ ਬੜੇ ਸ਼ਾਂਤੀ ਦੇ ਨਾਲ ਜਿੱਥੇ ਵੀ ਆਪਾਂ ਜਾਣਾ, ਹੋਲੇ ਮਹੱਲੇ 'ਤੇ ਜਾਣਾ, ਤੇ ਉੱਥੇ ਆਪਾਂ ਵੀ ਜਿਹੜਾ ਸ਼ਾਂਤੀ ਬਣਾ ਕੇ ਰੱਖਣਾ। ਇਹ ਸਾਡਾ ਭਾਈਚਾਰਕ ਸਾਂਝ ਹੈ ਸਾਰੀ, ਅਸੀਂ ਆਪਣੀ ਭਾਈਚਾਰਕ ਸਾਂਝ ਵੀ ਖਰਾਬ ਨਹੀਂ ਕਰਨੀ। ਤੇ ਜਿੱਥੇ ਕਿਤੇ ਸਾਡੇ ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਹੁੰਦੀ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਹੈ ਉਹ ਨੋਟਿਸ ਲਿਆ ਗਿਆ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ, ਤੇ ਉਹਨਾਂ ਦੀ ਜਿਨ੍ਹਾਂ ਨੇ ਇਹ ਕੁਝ ਕੀਤਾ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਉਹਨਾਂ ਬੱਚਿਆਂ ਦੇ ਨਾਲ ਮਿਲ ਬੈਠ ਕੇ ਗੱਲਬਾਤ ਕਰ ਲੈਣੀ ਚਾਹੀਦੀ ਸੀ।